ਜਿਵੇਂ ਫਸ ਗਏ ਨਾ ਕੇਂਦਰ ਸਰਕਾਰ ਦੇ ਜਾਲ 'ਚ, ਦੇਖੋ ਪਿਛਲਾ ਘੋਲ ਨੂੰ ਵੀ ਇਹਨਾਂ ਨੇ ਫਸਾਉਣ ਦਾ ਯਤਨ ਕੀਤਾ ਸੀ। ਨੰਬਰ ਇੱਕ, ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਹੈ ਸਿਰਫ ਪੰਜਾਬ ਦਾ ਘੋਲ ਆ, ਪੰਜਾਬ ਚੋਂ ਵੀ ਸਿੱਖਾਂ ਦਾ ਘੋਲ ਆ, ਇਹ ਤੇ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ, ਪਰ ਉਹ ਲੀਡਰਸ਼ਿਪ ਸਾਰੀ ਸਮੂਹਕ ਸਿਆਣਪ ਵਾਲੀ ਸੀ, ਉਹਨਾਂ ਨੇ ਉਹਨਾਂ ਦੀ ਇਹ ਚਾਲ ਨਹੀਂ ਚੱਲਣ ਦਿੱਤੀ। ਰਾਜਸਥਾਨ ਵਾਲੀ ਕਹਿਣ ਲੱਗੇ ਜੇ ਇਹ ਖਾਲਿਸਤਾਨੀ ਨੇ ਤਾਂ ਅਸੀਂ ਖਾਲਿਸਤਾਨੀ ਹਾਂ। ਸਿੱਖਾਂ ਦੀ ਸ਼ਾਨ ਤੁਸੀਂ ਕਹਿ ਲਓ, ਪੰਜਾਬੀਆਂ ਦੀ ਸ਼ਾਨ ਕਹਿ ਲਓ, ਪੱਗ ਦੀ ਸ਼ਾਨ ਕਹਿ ਲਓ, ਕਿਉਂਕਿ ਰਹਿਤ ਤਾਂ ਪਹਿਰਾਵੇ ਦੀ ਇੱਕ ਗੱਲ ਹੁੰਦੀ ਹੁੰਦੀ ਹੈ ਨਾ ਜੀ। ਕਿਸੇ ਮੌਕੇ ਬਹੁਤ ਬੁਰੀ ਤਰ੍ਹਾਂ ਪੇਂਟ ਕੀਤਾ ਗਿਆ ਸੀ, ਪੱਗ ਵਾਲੇ ਇਹੋ ਜਿਹੇ ਹੁੰਦੇ ਨੇ, ਕਿਸੇ ਮੌਕੇ ਇਸ ਤਰ੍ਹਾਂ ਦੀ ਗੱਲ ਹੋਈ ਸੀ। ਦੂਜੀ ਗੱਲ, ਪੁਰਅਮਨ ਤੇ ਸ਼ਾਂਤੀਪੂਰਵਕ ਸੰਘਰਸ਼। ਰਾਜੇਵਾਲ ਸਾਹਿਬ ਉਦੋਂ ਮੁੱਖ ਲੀਡਰ ਸੀ ਨਾ, ਬਾਰ-ਬਾਰ ਕਹਿੰਦੇ ਸੀ ਜਿੱਦੇ ਵੀ ਹਿੰਸਾ ਹੋ ਗਈ ਉਦੋਂ ਹਾਰ ਗਏ। ਕੋਸ਼ਿਸ਼ ਕੀਤੀ ਨਾ ਹਿੰਸਾ ਕਰਨ ਦੀ, ਕੀਤੀ ਕਿਹਨਾਂ ਨੇ? ਇਹੀ ਪੰਨੂ ਪੰਧੇਰ ਸੀ ਨਾ, ਇਹਨਾਂ ਨੇ ਸੱਦਾ ਦਿੱਤਾ। ਲੱਖੇ ਦੀਪ ਸਿੱਧੂ ਹੋਰਾਂ ਨੇ ਆ ਆਪਣੇ ਅਜੇਪਾਲ ਬਰਾੜ ਹੋਰੀ ਜੀ, ਫਲਾਨੇ ਜੀ, ਇਹਨਾਂ ਨੇ ਕਬਜ਼ਾ ਕਰਕੇ ਸਟੇਜ ਤੇ ਇਹੀ ਐਲਾਨ ਕੀਤਾ ਸੀ ਵੀ ਉਹਨਾਂ ਦੇ ਰੂਟ ਤੇ ਜਾਵਾਂਗੇ। ਜਿਹੜਾ ਸਾਂਝਾ ਰੂਟ ਇਹਨਾਂ ਨੇ ਤੈਅ ਕੀਤਾ ਸੀ ਉਹਨੂੰ ਰੱਦ ਕੀਤਾ ਸੀ। ਚਲੋ ਜਾਣ ਦੀ ਵੀ ਗੱਲ ਆ, ਕਈ ਵਾਰ ਕਹਿੰਦੇ ਨੇ ਉੱਥੇ ਹੋਰ ਪਾਸਿਓਂ ਵੀ ਲੋਕ ਆ ਗਏ ਸੀ, ਪਰ ਜਿਹੜਾ ਨਿਸ਼ਾਨ ਸਾਹਿਬ ਝੁਲਾਇਆ ਸੀ, ਕੇਸਰੀ ਨਿਸ਼ਾਨ ਝੁਲਾਇਆ ਸੀ ਲਾਲ ਕਿਲੇ ਤੇ, ਪੰਗਾ ਤਾਂ ਉੱਥੋਂ ਪੈਂਦਾ ਨਾ ਵੱਡਾ। ਜੇ ਮਤਲਬ ਗੇੜਾ ਕੱਢ ਕੇ ਆ ਜਾਂਦੇ, ਜਿਵੇਂ ਸਾਰੇ ਆ ਜਾਂਦੇ, ਉਹਨੇ ਫਿਰ ਦੇਖ ਲਓ ਕੇਰਾਂ ਕਿਸਾਨ ਅੰਦੋਲਨ ਦੇ ਪੈਰ ਉਖੇੜਤੇ ਸੀ। ਇਸੇ ਤਰ੍ਹਾਂ ਉਹਨਾਂ ਨੇ ਫੈਡਰਲਿਜ਼ਮ ਦਾ ਸਵਾਲ ਸਾਹਮਣੇ ਲਿਆਂਦਾ, ਰਾਜਾਂ ਦੇ ਅਧਿਕਾਰਾਂ ਤੇ ਤੁਸੀਂ ਇਹ ਕਾਨੂੰਨ ਨਹੀਂ ਬਣਾ ਸਕਦੇ।
ਮੱਲੀ ਸਾਹਿਬ,
ਜਦੋਂ ਸਰਕਾਰ ਅੜ ਗਈ, ਮੈਂ ਮਾੜਾ ਜਿਹਾ ਇੱਕ ਮਿੰਟ, ਸਰਕਾਰ ਨੇ ਗੱਲਬਾਤ ਬੰਦ ਕਰਤੀ ਵੀ ਕਰ ਲਓ ਕੀ ਕਰਦੇ ਹੋ।
ਜੀ ਜੀ,
ਫਿਰ ਲਿਆਂਦਾ ਵੋਟ ਦੀ ਚੋਟ। ਫਿਰ ਉਹਨਾਂ ਨੇ ਦੇਖਿਆ ਜੇ ਵੋਟ ਦੀ ਚੋਟ ਵਾਲਾ ਮਾਮਲਾ ਅੱਗੇ ਵਧ ਗਿਆ ਕਿਸਾਨਾਂ ਦਾ, ਇਹਦਾ ਸਿਆਸੀ ਤੌਰ ਤੇ ਵੱਡਾ ਨੁਕਸਾਨ ਹੋਊ। ਇਸ ਕਰਕੇ ਫਿਰ ਇੱਕ ਤਰਫਾ ਉਹਨਾਂ ਨੇ ਵਾਪਸ ਲੈਣ ਦਾ ਐਲਾਨ ਕੀਤਾ। ਬਾਕੀ ਚਲੋ ਜੋ ਲਿਖਤੀ ਗੱਲਾਂ ਕੀਤੀਆਂ ਸੀ ਉਹ ਕੀਤੀਆਂ। ਇਹ ਉਸ ਸਾਰਾ ਜਿਹੜਾ ਵਰਤਾਂਤ ਕਿਸਾਨ ਅੰਦੋਲਨ ਨੇ ਭੰਨਿਆ ਸੀ, ਇਹ ਉਹਦੇ ਵਿੱਚ ਫਸ ਗਿਆ, ਕਿਉਂਕਿ ਉਹੀ ਸਾਰੀਆਂ ਫੌਜਾਂ ਜਿਹੜੀਆਂ ਕਹਿੰਦੀ ਸੀ ਤੁਹਾਡੇ ਗੋਡਿਆਂ 'ਚ ਜਾਨ ਨਹੀਂ, ਹੁਣ ਸਾਲ ਇੱਥੇ ਬੈਠੇ ਰਹਿਣਾ, ਤੁਰੋ ਗਾਹਾਂ, ਭੰਨੋ ਨਾਕੇ, ਮਤਲਬ ਉਹ ਹੁਣ ਆਏ ਨੇ ਤੇ ਉਹ ਆਪ ਐਲਾਨ ਕਰਦੇ ਨੇ ਵੀ ਕਾਮਰੇਡ ਭਜਾਤੇ ਅਸੀਂ, ਤੇ ਹੁਣ ਸਿੰਘ ਸੂਰਮੇ ਆ ਗਏ ਜੀ ਇੱਥੇ, ਤੇ ਹੁਣ ਅਸੀਂ ਦੇਖਾਂਗੇ ਸ਼ਹੀਦੀਆਂ ਪਾਵਾਂਗੇ। ਸੋ ਇਸ ਕਰਕੇ ਉਹ ਵਰਤਾਂਤ ਉਹਦੇ ਵਿੱਚ ਫਸ ਗਏ ਤੇ ਅੰਦੋਲਨ ਨੂੰ ਪੰਜਾਬ ਦਾ ਬਣਾ ਕੇ ਬਹਿ ਗਏ। ਚੰਡੀਗੜ੍ਹ 'ਚ ਮੀਟਿੰਗਾਂ ਹੁੰਦੀਆਂ ਨੇ, ਪੰਜਾਬ ਦੇ ਆਗੂ ਹੁੰਦੇ ਨੇ। ਇੱਕ ਹਿਸਾਬ ਨਾਲ ਜੰਮੂ ਕਸ਼ਮੀਰ ਜਿਵੇਂ ਉਹਨਾਂ ਨੇ ਨਿਖੇੜਿਆ ਸੀ, ਉਹਨਾਂ ਦੇ ਇਰਾਦੇ ਬੜੇ ਮਾੜੇ ਨੇ ਜੀ। ਜੋ ਮੈਂ ਅਸੈਸ ਕਰਦਾ, ਮੈਂ ਤਾਂ ਕਹਿੰਦਾ ਸੁੱਖ ਸਾਂਦ ਰਹੇ, ਗੱਲਬਾਤ ਰਹੀ, ਨਿਬੜ ਜੇ, ਚੱਲ ਜਿਵੇਂ ਮਰਜ਼ੀ ਨਿਬੜਦੀ ਆ, ਜਾਂ ਟਕਰਾਅ ਨਾ ਪੈਦਾ ਹੋਵੇ। ਪਰ ਉਹ ਮਿੱਥੀ ਬੈਠੇ ਨੇ ਪੰਜਾਬ ਨੂੰ ਕੁੱਟਣ ਲਈ, ਕਿਉਂਕਿ ਪੰਜਾਬ ਨੇ ਬਈ ਹੇਠੀ ਬਹੁਤ ਕੀਤੀ ਸੀ ਉਹਨਾਂ ਦੀ। ਮੋਦੀ ਆਏ ਤੋਂ ਮੁਮਕਿਨ ਉਹ ਤੋੜਤਾ ਸੀ, ਹਿੰਦੂ ਮੁਸਲਮ ਕਾਰਡ ਸੀ ਜਿਹੜਾ ਭੰਨਤਾ ਸੀ। ਇਸ ਕਰਕੇ ਹੁਣ ਉਹ ਪੰਜਾਬ ਨੂੰ ਟਾਰਗੇਟ ਕਰ ਰਹੇ ਨੇ, ਆਈਸੋਲੇਟ ਉਹਨਾਂ ਨੇ ਕਰ ਲਿਆ। ਸਾਰਾ ਪ੍ਰਚਾਰ ਦੇਖੋ, ਇਸ਼ਤਿਹਾਰ ਦੇਖੋ, ਸਭ ਤੋਂ ਵੱਧ ਪੈਸੇ ਪੰਜਾਬ ਨੂੰ ਜਾ ਰਹੇ ਨੇ, ਸਭ ਤੋਂ ਵੱਧ ਆਮਦਨ ਇਹਨਾਂ ਦੀ ਆ, ਸਭ ਤੋਂ ਵੱਧ ਇਹਨਾਂ ਦੇ ਕੰਮ ਕੀਤੇ ਨੇ। ਸੋ ਇਹ ਵਰਤਾਂਤ ਜਿਹੜਾ ਉਹ ਮੋਰਚੇ ਦਾ ਸੀ।
ਦੂਜਾ, ਇਹਨਾਂ ਦੀ ਹੁਣ ਜਿਹੜੀ ਸਾਰੀ ਪਹੁੰਚ ਆ, ਠੀਕ ਆ, ਕਿਸਾਨ ਜਥੇਬੰਦੀਆਂ ਵੀ ਉਹ ਅੰਦੋਲਨ ਦੇ ਵਰਤਾਂਤ ਨੂੰ ਆਤਮਸਾਤ ਨਹੀਂ ਕਰ ਸਕੀਆਂ, ਝੱਟ ਮਚੀਟੀ ਹੋ ਗਈਆਂ। ਇੱਕ ਚੋਣ ਵਾਲੇ ਪਾਸੇ ਤੁਰ ਪਏ, ਕੁਛ ਕਹਿੰਦੇ ਵੋਟਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਡੱਲੇਵਾਲ ਸਾਹਿਬ ਨੇ ਅੱਡ ਮੋਰਚਾ ਆਪ ਬਣਾਇਆ ਕਹਿ ਕੇ, ਗੈਰ ਰਾਜਨੀਤਿਕ। ਗੈਰ ਰਾਜਨੀਤਿਕ ਕੀ ਹੁੰਦਾ ਜੀ, ਮੈਨੂੰ ਇਹ ਦੱਸੋ? ਸਿਆਸਤ ਨੇ ਸਾਰਾ ਕੁਝ ਵਿਗਾੜਿਆ, ਸਿਆਸਤ ਰਾਹੀਂ ਸਾਰਾ ਕੁਝ ਸੁਧਾਰਿਆ ਜਾ ਸਕਦਾ। ਸੋ ਜਿਹੜਾ ਭੱਜ ਕੇ ਸੀ ਨਾ ਮੂਹਰੇ ਲੰਘ ਕੇ ਅਸੀਂ ਮਿਨਿਸਟਰ ਬਣ ਜਾਂਗੇ, ਮਤਲਬ ਮੈਂ ਸੁਣਿਆ ਇਹਨਾਂ ਦੇ ਹੱਕ 'ਚ ਬੋਲੇ ਲੀਡਰ ਖੜੇ ਰਹਿ ਜਾਣਗੇ, ਬਾਕੀ ਸਾਰੇ ਕਿਸਾਨ ਆ ਜਾਣਗੇ ਇੱਧਰਲੇ ਪਾਸੇ। ਇਹਨਾਂ ਨੇ ਇੰਨੀ ਸਿਆਣਪ ਕੀਤੀ, ਇੱਕ ਤਾਂ ਇਦੋਂ ਵੱਡਾ ਐਕਸ਼ਨ ਕਰਤਾ ਭਾਰਤ ਬੰਦ ਦਾ, ਦੂਜਾ ਜੋ ਜ਼ਬਰ ਕੀਤਾ ਸਰਕਾਰ ਨੇ ਉਹਦੇ ਖਿਲਾਫ ਵਧੀਆ ਐਕਸ਼ਨ ਕਰਤਾ, ਉਸ ਪੱਖੋਂ ਹਮਾਇਤ ਦਾ। ਅੰਦੋਲਨ ਦੇ ਸ਼ਾਮਲ ਹੋਣ ਦੀ ਗੱਲ ਨਹੀਂ ਕੀਤੀ। ਤੇ ਦਿੱਲ ਭਾਜਪਾ ਸਰਕਾਰ ਵੀ ਤੁਹਾਡੇ ਜਮਹੂਰੀ ਹੱਕ ਕੁਚਲ ਰਹੀ ਆ, ਤੁਹਾਡੇ ਰਾਹ ਰੋਕ ਰਹੀ ਆ, ਤੁਹਾਡੇ ਅੰਦੋਲਨ ਕਰਨ ਦਾ ਹੱਕ ਕੁਚਲ ਰਹੀ ਆ। ਉਹਨਾਂ ਨੇ ਨਿਸ਼ਾਨਾ ਉਸੇ ਤਰ੍ਹਾਂ ਸਰਕਾਰ ਤੇ ਵਿੰਨਿਆ। ਹਾਲਾਂਕਿ ਇਹ ਸਰਕਾਰ ਤੇ ਨਿਸ਼ਾਨਾ ਨਹੀਂ ਵਿੰਨ ਰਹੇ ਵੀ ਭਾਜਪਾ ਨੇ ਆਹ ਕੀਤਾ, ਭਾਜਪਾ ਨੇ ਆਹ ਕੀਤਾ, ਭਾਜਪਾ ਨੇ ਆਹ ਕੀਤਾ, ਭਾਜਪਾ ਸਾਨੂੰ ਮਾਰ ਰਹੀ ਆ। ਇਹ ਤਾਂ ਪਹਿਲੀ ਮੀਟਿੰਗ ਤੇ ਦੋ ਘੰਟੇ ਤੇ ਇਸੇ ਚਲਾਤੇ, ਸਾਡੇ ਖਾਤੇ ਬੰਦ ਕਰਤੇ ਜੀ, ਸਾਡੇ ਨੈੱਟ ਬੰਦ ਕਰਤੇ ਜੀ, ਸਾਡਾ ਆਹ ਬੰਦ ਕਰਤਾ ਜੀ। ਹੁਣ ਤੁਸੀਂ ਖਾਤਿਆਂ ਨਾਲ ਅੰਦੋਲਨ ਲੜਿਆ ਜਾਂਦਾ ਹੁੰਦਾ ਕਿਤੇ ਲੀਡਰਾਂ ਦੇ ਖਾਤਿਆਂ ਨਾਲ। ਸੋ ਇਸ ਕਰਕੇ ਸੁਖਦ ਹੱਲ ਨਿਕਲਿਆ ਵੀ ਮੈਂ ਵੀ ਚਾਹੁੰਦਾ, ਪਰ ਜਿਹੜੀ ਸਰਕਾਰ ਬਾਈ ਜੀ ਲਿਖਤੀ ਦੇ ਕੇ ਦੋ ਸਾਲ ਚੋਂ ਮੰਗਾਂ ਉਹਨੇ ਲਾਗੂ ਨਹੀਂ ਕੀਤੀਆਂ, ਕਿੰਨਾ ਕੁ ਭਰੋਸਾ ਕਰ ਸਕਦੇ ਹਾਂ? ਸਿੱਖ ਕੈਦੀਆਂ ਦਾ ਲੋਕ ਸਭਾ 'ਚ ਨੋਟੀਫਿਕੇਸ਼ਨ ਜਾਰੀ ਕਰਕੇ ਮੁੱਕਰ ਗਏ। ਸੋ ਇਸ ਕਰਕੇ ਇਹਨਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਚਲੋ ਦੇਖਦੇ ਹਾਂ ਕਿਵੇਂ ਨਿਬੜਦਾ।
ਮਾਲੀ ਸਾਹਿਬ, ਹੁਣ ਦਿੱਲੀ ਕਿਉਂ ਨਹੀਂ ਪਹੁੰਚਿਆ ਗਿਆ? ਜਿਹੜੀ ਲੀਡਰਸ਼ਿਪ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਕਹਿ ਰਹੀ ਸੀ ਕਿ ਅੱਗੇ ਵਧੋ, ਨਾਕੇ ਭੰਨੋ, ਕਿ ਹੁਣ ਦਮ ਰੱਖੋ, ਲੱਤਾਂ ਭਾਰ ਨਹੀਂ ਝੱਲਦੀਆਂ, ਉਹ ਹੁਣ ਲੋਕ ਜਿਹੜੇ ਆ ਜਾਂ ਉਸ ਤਰੀਕੇ ਦੀਆਂ ਫੋਰਸਿਸ ਹੁਣ ਦਿੱਲੀ ਜਾਣ ਨੂੰ ਤਿਆਰ ਸੀਗੀਆਂ, ਉਹ ਬਾਰਡਰਾਂ ਤੇ ਬਹਿ ਗਈਆਂ। ਕਿ ਨਾਕੇ ਇੰਨੇ ਮਜ਼ਬੂਤ ਆ ਕਿ ਲੀਡਰਸ਼ਿਪ ਦੀ ਘਾਟ ਆ? ਕਿਉਂਕਿ ਰਸਤੇ ਤਾਂ ਹੋਰ ਵੀ ਨੇ, ਜੇ ਕਿਸੇ ਹੋਰ ਰਸਤੇ ਰਾਹੀਂ ਵੀ ਜਾ ਸਕਦਾ, ਹਾਂਸਪੁਰ ਬਾਰਡਰ ਆ, ਬਨੂੜ ਵਾਲਾ ਰਸਤਾ, ਹੋਰ ਬੜੇ ਰਸਤੇ ਨੇ ਦਿੱਲੀ ਜਾਣ ਲਈ, ਜਾਂ ਦਿੱਲੀ ਜਾਣਾ ਨਹੀਂ ਚਾਹੁੰਦੇ?
ਨਹੀਂ, ਇਹ ਤਾਂ ਨਹੀਂ ਮੈਂ ਕਹਿੰਦਾ ਵੀ ਜਾਣਾ ਨਹੀਂ ਚਾਹੁੰਦੇ। ਦੇਖੋ, ਜਿਹੜਾ ਉਹ ਅੰਦੋਲਨ ਹੋਇਆ ਸੀ ਨਾ ਜੀ, ਉਹ ਆਗੂਆਂ ਨੇ ਸਿਆਣਪ ਕੀਤੀ ਵੀ ਅਸੀਂ ਟਕਰਾਅ 'ਚ ਨਹੀਂ ਪੈਣਾ, ਜਿੱਥੇ ਰੋਕਣਗੇ ਰੋਕ ਦਾਂਗੇ। ਉਹਨਾਂ ਨੇ ਉਹਨੀ ਤਿਆਰੀ ਵੀ ਨਹੀਂ ਕੀਤੀ, ਕਿਉਂਕਿ ਐਸੀ ਵੀ ਲੀਡਰਸ਼ਿਪ ਐਂ ਕਹਿੰਦੀ ਆ, ਇਸ ਕਰਕੇ ਜਿੱਥੇ ਰੋਕ ਦਾਂਗੇ ਰੋਕਾਂਗੇ। ਪਰ ਉਹ ਜਿੰਨੀ ਬੇਚੈਨੀ ਸੀ, ਜਿੰਨੀ ਹੜ ਸੀ, ਉਹ ਨਾਕੇ ਤੋੜ ਕੇ ਲੈ ਗਏ ਉੱਥੇ। ਉੱਥੇ ਜਾ ਕੇ ਵੀ ਫਿਰ ਉਹ ਥਾਂ ਦੇਣ ਨੂੰ ਤਿਆਰ ਸੀ। ਫਿਰ ਇਹ ਉੱਥੇ ਮੌਕੇ ਤੇ ਫਿਰ ਇਹ ਫੈਸਲਾ ਲਿਆ ਵੀ ਇਹਨਾਂ ਨੇ ਆਪਦੇ ਆਪ ਦਿੱਲੀ ਦਾ ਘਿਰਾਓ ਕਰਾ ਲਿਆ, ਆਪਾਂ ਇੱਥੇ ਹੀ ਬਹਿ ਜਾਓ ਸਾਰੇ ਕਾਸੇ ਤੋਂ। ਕਿਉਂਕਿ ਜਦੋਂ ਤੁਸੀਂ ਸਮੂਹਕ ਸਿਆਣਪ ਨਾਲ ਫੈਸਲੇ ਲੈਂਦੇ ਹੋ, ਉਹ ਸਾਰਥਕ ਹੁੰਦੇ ਆ। ਜਿਹੜਾ ਵੀ ਪੈਂਤੜਾ ਭਾਜਪਾ ਨੇ ਚੱਲਿਆ, ਸੱਠ ਸਿਰ ਜੁੜਦੇ ਸੀ, ਖਹਿੰਦੇ ਸੀ, ਭਿੜਦੇ ਸੀ, ਵਿਰੋਧ ਹੁੰਦਾ ਸੀ। ਇੱਕ ਇਹੋ ਜਿਹਾ ਨੀਤੀ ਪੈਂਤੜਾ ਲੈਂਦੇ ਸੀ, ਮੋਦੀ ਦਾ ਉਲਟ ਜਾਂਦਾ ਸੀ। ਹੁਣ ਇਹ ਜਿਹੜੀ ਲੀਡਰਸ਼ਿਪ ਆ, ਇਹ ਪਹਿਲੀ ਗੱਲ ਤਾਂ ਸਾਰੇ ਭਮੱਕੜ ਇਹਨਾਂ ਦੇ ਨਾਲ ਨੇ, ਜਿਨ੍ਹਾਂ ਦੇ ਸਾਥ ਦਿੰਦੇ ਰਹੇ, ਜਿਨ੍ਹਾਂ ਨੂੰ ਕਹਿੰਦੇ ਰਹੇ। ਦੂਜੀ ਗੱਲ, ਇਹਨਾਂ ਦੀ ਉਨੀ ਸਮਰੱਥਾ ਹੈ ਨਹੀਂ। ਨਾਲ ਡੱਲੇਵਾਲ ਸਾਹਿਬ ਨੇ, ਠੀਕ ਆ, ਸਤਿਕਾਰਯੋਗ ਨੇ ਉਹ ਆ। ਹੁਣ ਲੱਖਾਂ ਉੱਥੋਂ ਇਕੱਲੇ ਐਲਾਨ ਕਰੀ ਜਾਂਦਾ, ਪੋਕਲੇਨ ਮਸ਼ੀਨਾਂ ਲੈ ਆਓ ਜੀ, ਆਹ ਲੈ ਆਓ ਜੀ। ਮੈਂ ਕਹਿੰਦਾ ਜੇ ਤੁਸੀਂ ਇਹ ਕੁਝ ਕਰਨਾ ਵੀ ਹੋਵੇ, ਐਲਾਨ ਥੋੜ੍ਹਾ ਕਰੀ ਨਹੀਂ ਹੁੰਦੇ। ਉਹੀ ਐਲਾਨ ਆ ਤੁਹਾਡੇ ਉਲਟ ਭੁਗਤਣਗੇ ਵੀ ਆਹ ਆਹ ਦੇਖੋ ਜੀ, ਇਹ ਤਾਂ ਮਿੱਥ ਕੇ ਸੀ ਆ ਸਾਰਾ ਕੁਝ ਕਰਨ ਨੂੰ। ਫਿਰ ਉੱਥੇ ਫਾਇਰਿੰਗ ਹੋ ਗਈ, ਫਿਰ ਆ ਗਿਆ ਵੀ ਤਾਂ ਹਥਿਆਰ ਲਈ ਫਿਰਦੇ ਨੇ। ਮਤਲਬ ਕੋਈ ਕੰਟਰੋਲ ਨਹੀਂ ਬਾਈ ਜੀ, ਆਪਾ ਧਾਪੀ ਆ। ਇਹਦੇ ਵਿੱਚੋਂ ਜੋ ਕੁਝ ਉੱਥੇ ਚੱਲ ਰਿਹਾ, ਕਾਮਰੇਡਾਂ ਨੂੰ ਨਹੀਂ ਵੜਨ ਦੇਣਾ, ਉਹਨੂੰ ਨਹੀਂ ਵੜਨ ਦੇਣਾ ਜਿਹੜਾ ਦੀਪ ਸਿੱਧੂ ਦੇ ਵਿਰੋਧ ਕਰਦਾ। ਆਪਾ ਧਾਪੀ ਪਈ ਹੋਈ ਆ ਸਾਰੇ ਕਾਸੇ ਦੀ। ਇਹ ਹੁਣ ਇਹਨੂੰ ਕਿਵੇਂ ਕੰਟਰੋਲ ਕਰੂ, ਕਿਵੇਂ ਕੀ ਕਰੂ, ਮਤਲਬ ਮੈਨੂੰ ਬੜਾ ਸ਼ੱਕ ਲੱਗਦਾ ਇਸ ਗੱਲ ਤੇ।
ਮੈਂ ਇਹ
ਇਹ ਇਸ ਕਰਕੇ ਸਰਕਾਰ ਨੇ ਵੱਡੀ ਪੇਸ਼ਬੰਦੀ ਕੀਤੀ ਆ। ਮੈਂ ਤੁਹਾਨੂੰ ਇੱਕ ਇਨਫੋਰਮੇਸ਼ਨ ਦੱਸਦਾ, ਜਦੋਂ ਹਰਿਆਣੇ ਸਰਕਾਰ ਨੇ ਕਿਹਾ ਨਾਕੇ ਲਾਉਣ ਨੂੰ, ਡੀਜੀਪੀ ਨੇ ਨਾ ਕਰਤੀ।
ਜੀ
ਉਹ ਕਹਿੰਦੇ ਵੀ ਕਿਉਂ? ਕਹਿੰਦੇ ਵੀ ਅਸੀਂ ਨਾਕੇ ਲਾ ਲੈਂਦੇ, ਤੁਸੀਂ ਢਿੱਲੇ ਪੈ ਜਾਂਦੇ ਹੋ, ਸਾਡੀ ਸਾਰੀ ਪੁਲਿਸ ਫੋਰਸ ਦਾ ਮਨੋਬਲ ਡਿੱਗਦਾ, ਨਾਕੇ ਤਾਂ ਲਾਉਂ ਮੈਂ ਜੇ ਫਿਰ ਐਤਕੀ ਪੱਕੇ ਹੋ। ਫਿਰ ਗ੍ਰਹਿ ਮੰਤਰਾਲੇ ਤੇ ਹਰਿਆਣਾ ਸਰਕਾਰ ਨੇ ਕੀਤਾ ਵੀ ਦਿੱਲੀ ਤੱਕ ਪਹੁੰਚਣ ਨਹੀਂ ਦੇਣਾ ਐਤਕੀ। ਉਹ ਤਾਂ ਇਹ ਠੀਕ ਆ, ਉਹ ਕਹਿੰਦੇ ਚੱਲ ਪੈਣ ਜਦ ਲੋਕਾਂ ਦੇ ਢਾਣੇ, ਮਤਲਬ ਫਿਰ ਇਹ ਖਿੰਡ ਜਾਂਦੇ ਨੇ ਸਾਰੀਆਂ ਗੱਲਾਂ, ਜਨਰਲੀ ਇਹ ਗੱਲ ਠੀਕ ਆ। ਪਰ ਅੱਜ ਦੀ ਹਾਲਤ ਤੇ ਜਦੋਂ ਉਸ ਪੱਖੋਂ ਮਜ਼ਬੂਤ ਵੀ ਹੈ ਨਹੀਂ ਲੀਡਰਸ਼ਿਪ, ਉਹ ਨਹੀਂ, ਨਾਕੇ ਕਈ ਗੁਣਾ ਮਜ਼ਬੂਤ ਨੇ ਤੇ ਉਹਨਾਂ ਦੀ ਇੱਕ ਨੀਤੀ ਚ ਆ ਗਿਆ। ਉਦੋਂ ਟਕਰਾਅ ਉਹਨਾਂ ਨੂੰ ਪੁੱਗਦਾ ਨਹੀਂ ਸੀ ਇੰਨਾ, ਇਸੇ ਕਰਕੇ ਬੜਾ ਵੱਡਾ ਟਕਰਾਅ ਨਹੀਂ ਲਿਆ। ਛੱਬੀ ਤੋਂ ਬਾਅਦ ਉਹਨਾਂ ਨੇ ਕੋਸ਼ਿਸ਼ ਕੀਤੀ, ਉਹ ਵੀ ਚੱਲਿਆ ਨਹੀਂ, ਗਾਹਾਂ ਵਧਿਆ ਨਹੀਂ, ਮੋਰਚਾ ਛੇਤੀ ਪੈਰਾਂ ਸਿਰ ਖੜਾ ਹੋ ਗਿਆ। ਐਤਕੀ ਉਹ ਰੌਂਚ ਨੇ, ਉਹ ਰੌਂਚ ਇਹ ਨੇ ਕਿਉਂਕਿ ਪੰਜਾਬ ਨੂੰ ਉਹਨਾਂ ਨੇ ਨਿਖੇੜ ਲਿਆ। ਉਹ ਵਰਤਾਂਤ ਸੀ ਜਿਹੜਾ ਸਾਂਝੇ ਅੰਦੋਲਨ ਦਾ ਦਿੱਲੀ ਵਾਲਾ, ਉਹ ਤੋਂ ਉਖੜ ਗਏ ਇਹ।
ਪੰਜਾਬ ਨੂੰ ਹਿੰਸਕ ਸ਼ੋਅ ਕਰਨਾ ਚਾਹੁੰਦੇ ਨੇ ਵੀ ਇਹ ਹਿੰਸਾ ਇਹ ਕਰਦੇ ਨੇ।
ਹਾਂ, ਤੁਸੀਂ ਦੇਖੋ ਤਾਂ ਸਹੀ ਜੀ, ਫੇਸਬੁੱਕ ਤੇ ਕੀ ਚੱਲ ਰਿਹਾ, ਸੋਸ਼ਲ ਮੀਡੀਆ ਤੇ ਕੀ ਚੱਲ ਰਿਹਾ, ਖੱਟੜ ਕੀ ਕਹਿ ਰਿਹਾ, ਕਹਿੰਦਾ ਸਾਡੇ ਲਈ ਤਾਂ ਇਦੋਂ ਅਗਲੇ ਪਾਸੇ ਪਾਕਿਸਤਾਨ ਆ। ਹੁਣ ਮੰਨ ਲਓ ਜੀ ਇਹ ਇਹ ਕਹਿੰਦੇ ਆ ਵੀ ਇੱਥੇ ਬਹਿ ਜਾਓ, ਆਪਾਂ ਗਾਹਾਂ ਨਹੀਂ ਚੱਲਾਂਗੇ। ਫਿਰ ਅਗਲਾ ਕਹਿੰਦਾ ਉਹ ਉਹ ਗੱਲਾਂ ਦਾ ਕੀ ਬਣਿਆ ਜਿਹੜੀਆਂ ਪਹਿਲਾਂ ਕਹਿੰਦੇ ਸੀ? ਜੇ ਟਕਰਾਉਂਦੇ ਆ ਨੁਕਸਾਨ ਬਹੁਤ ਵੱਡਾ ਹੋਊ। ਮਤਲਬ ਭਾਜਪਾ ਦੀਆਂ ਤਿੰਨ ਸੀਟਾਂ ਹੀ ਨੇ ਪੰਜਾਬ 'ਚ, ਜੇ ਤਿੰਨ ਸੀਟਾਂ ਕਰਕੇ ਉਹਨਾਂ ਨੂੰ ਪੱਚੀ ਤੀਹ ਸੀਟਾਂ ਵੱਧ ਮਿਲਦੀਆਂ ਨੇ ਬਾਹਰ, ਵੀ ਆਹ ਸਬਕ ਸਿਖਾਤਾ ਇਹਨਾਂ ਨੂੰ, ਚੰਗੇ ਭਲੇ ਨੇ, ਐਸ਼ਾਂ ਕਰਦੇ ਨੇ, ਆਹ ਕਾਰਾਂ ਨੇ ਇਹਨਾਂ ਕੋਲੇ, ਜੇ ਆ ਉਹ ਆ, ਬਾਕੀ ਮੁਲਕ ਦਾ ਕਿਸਾਨ ਬੋਲਦਾ ਨਹੀਂ।
ਦਿੱਲੀ ਗਿਆ
ਠੀਕ ਆ, ਬਾਕੀ ਇਹਨਾਂ ਤੇ ਜ਼ਬਰ ਦੇ ਖਿਲਾਫ ਬੋਲੇ ਨੇ, ਹਰਿਆਣੇ ਵੀ ਬੋਲੇ ਨੇ, ਟਿਕੈਤ ਵੀ ਬੋਲਿਆ, ਪੰਜਾਬ ਵਾਲੇ ਵੀ ਬੋਲੇ ਨੇ, ਪਰ ਇਹਨਾਂ ਦੇ ਨਾਲ ਜਿਹੜਾ ਇਹਨਾਂ ਦਾ ਇਹ ਸੀ ਨਾ ਸਾਡੇ ਮਗਰ ਆਪਦੇ ਆਪ ਆ ਜਾਣਗੇ, ਐ ਹੁੰਦਾ ਨਹੀਂ ਹੁੰਦਾ, ਮੈਨੂੰ ਇਹ ਲੱਗਦਾ।
ਜਿਹੜੇ ਜਿਸ ਤਰੀਕੇ ਨਾਲ ਜੀ ਦੂਸਰੇ ਹੀ ਦਿਨ ਪੰਧੇਰ ਹੋਰਾਂ ਨੇ, ਡੱਲੇਵਾਲ ਹੋਰਾਂ ਨੇ ਕਹਿ ਤਾ ਕਿ ਆਪਾਂ ਇੱਥੇ ਰੁਕਣਾ, ਗੱਲਬਾਤ ਜਿਹੜੀ ਆ ਉਹ ਸ਼ੁਰੂ ਹੋ ਸਕਦੀ ਆ, ਤੇ ਉਹ ਸ਼ਾਮ ਨੂੰ ਮੀਟਿੰਗ ਕਰਨ ਚਲੇ ਜਾਂਦੇ ਨੇ। ਉਸ ਤੋਂ ਬਾਅਦ ਫਿਰ ਵੀ ਟਕਰਾਅ ਜਾਰੀ ਨੇ, ਹੁਣ ਤੱਕ ਜਾਰੀ ਨੇ, ਹਲੇ ਤੱਕ ਵੀ ਜਿਹੜਾ ਪੁਲਿਸ ਨਾਲ ਜਿਹੜੀ ਕਸ਼ਮਕਸ਼, ਅੱਥਰੂ ਗੈਸ ਦੇ ਗੋਲੇ ਉਹ ਚੱਲਦੇ ਰਹਿੰਦੇ ਨੇ। ਇਹ ਇਹ ਭੀੜ ਨੂੰ ਕੰਟਰੋਲ ਕਿਵੇਂ ਕੀਤਾ ਜਾਊਗਾ ਜੀ? ਫਿਰ ਇਹ ਮੋਰਚਾ ਫਿਰ ਜੇ ਟਿਕਦਾ ਉੱਥੇ, ਜਾਂ ਉਹ ਰਹੂ ਕਿਵੇਂ, ਉਹਦੀ ਫਾਰਮ ਕਿਵੇਂ ਬਣੂਗੀ? ਲਗਾਤਾਰ ਭੀੜ ਜਿਹੜੀ ਆ ਉਹ ਹਿੰਸਕ ਹੁੰਦੀ ਰਹਿੰਦੀ ਆ, ਤੇ ਈਵਨ ਕਿ ਵੀ ਕੁਛ ਇਹ ਵੀ ਖਬਰਾਂ ਆਉਂਦੀਆਂ ਨੇ ਕਿ ਪੱਤਰਕਾਰਾਂ ਨਾਲ ਵੀ ਜਿਹੜੀ ਬਹਿਸਬਾਜ਼ੀ ਹੁੰਦੀ ਰਹਿੰਦੀ ਆ। ਇਹ ਫਿਰ ਇਹ ਇਹ ਮੋਰਚਾ ਆਪਦੇ ਜਿਹੜੀ ਆ ਉਹ ਪੈਰਾਂ ਸਿਰ ਕਿਵੇਂ ਰਹੂਗਾ ਇਸ ਤਰੀਕੇ ਨਾਲ?
ਦੇਖੋ ਜੀ, ਖਦਸ਼ੇ ਬਹੁਤ ਨੇ, ਮਤਲਬ ਹਰ ਤਰ੍ਹਾਂ ਦੇ ਖਦਸ਼ੇ ਨੇ। ਵੱਡੀ ਗੱਲ ਤਾਂ ਇਹ ਆ ਵੀ ਜਿਹੜਾ ਇਹ ਕੱਲ ਨੂੰ ਲੋਲੋ ਪਿੱਪੋ ਵਾਲਾ ਸਮਝੌਤਾ ਕਿਹਾ ਜਾ ਕਰਦੇ ਆ, ਫਿਰ ਉਹਨੂੰ ਗਾਹਾਂ ਪੇਸ਼ਕਾਰੀ ਕਿਵੇਂ ਕਰਦੇ ਆ, ਇਹਨਾਂ ਗੱਲਾਂ ਤੇ ਬਹੁਤ ਨਿਰਭਰ ਹੁੰਦਾ। ਉਹ ਲੀਡਰਸ਼ਿਪ ਸਾਰੀ ਮਜ਼ਬੂਤ ਸੀ ਅਸਲ 'ਚ, ਅੰਦਰ ਚਾਹੇ ਕਿਸੇ ਦੇ ਮਤਭੇਦ ਹੋਣ, ਚੂੰ ਚੂੰ ਤਾਂ ਕਰੀ ਜਾਂਦੇ ਸੀ ਸਰਜੀਤ ਫੂਲ ਵਰਗੇ, ਪਰ ਉਲਟਾ ਪੈਂਤੜਾ ਤਾਂ ਨਹੀਂ ਲੈ ਸਕੇ ਸੀ। ਜਿਹਨੇ ਉਲਟਾ ਲਿਆ ਪੈਂਤੜਾ, ਅਗਲੇ ਨੂੰ ਨਾਲ ਦੀ ਨਾਲ ਸਸਪੈਂਡ ਕਰਤਾ, ਸੌ ਪੁੱਤ ਬਣ ਕੇ ਸਾਰਿਆਂ ਨੇ ਹੋ ਜਰਿਆ। ਇੱਥੇ ਉਹ ਸਿਚੁਏਸ਼ਨ ਹੈ ਨਹੀਂ। ਦੋ ਜਥੇਬੰਦੀ ਨੇ ਨਾ ਜੀ, ਜੇ ਆਪਾਂ ਕਹੀਏ ਪੰਨੂ ਪੰਧੇਰ ਵਾਲੀ ਆ, ਉਹ ਤਾਂ ਕਦੇ ਵੀ ਅੰਦੋਲਨ ਦੇ ਨਾਲ ਨਹੀਂ ਚੱਲੀ। ਜਦੋਂ ਪੰਜਾਬ ਨੇ ਰੇਲਾਂ ਰੋਕਤੀਆਂ ਸੀ, ਸਮੱਸਿਆ ਵੱਡੀ ਆਉਣ ਲੱਗੀ ਸੀ ਪੰਜਾਬ ਨੂੰ ਵੀ, ਸਾਰਿਆਂ ਨੇ ਬੰਦ ਕਰਤੀਆਂ ਸੀ। ਮਤਲਬ ਜਿਵੇਂ ਜਿਹੜੇ ਤਾਲਮੇਲ ਵਾਲੇ ਨੇ, ਇਹਨਾਂ ਨੇ ਭੱਜ ਕੇ ਇੱਕ ਦਿਨ ਪਹਿਲਾਂ ਹੀ ਬੰਦ ਕਰਤੀ ਵੀ ਅਸੀਂ ਬੜੇ ਸਿਆਣੇ ਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਕੱਲ ਨੂੰ ਐਲਾਨ ਕਰਨਗੇ, ਇੱਕ ਦਿਨ ਪਹਿਲਾਂ ਹੀ ਵਾਪਸ ਰੇਲਾਂ ਦਾ ਘਿਰਾਓ ਖਤਮ ਕਰਤਾ ਸੀ। ਇਹਨਾਂ ਨੇ ਜੰਡਿਆਲੇ ਗੁਰੂ ਕੱਲੇ ਸਟੇਸ਼ਨ ਤੇ ਲਾ ਕੇ ਮਤਲਬ ਰੇਲਾਂ ਕਿੰਨਾ ਚਿਰ ਬੰਦ ਰੱਖੇ, ਫਿਰ ਇਹਨਾਂ ਤੇ ਦਬਾਅ ਪਿਆ ਫਿਰ ਚਿਰ। ਇਸੇ ਤਰ੍ਹਾਂ ਪੰਜਾਬ ਦੀ ਜੇ ਨਾਕਾਬੰਦੀ ਹੁੰਦੀ ਆ, ਇਹ ਪੰਗਾ ਭਾਰਤ ਨੂੰ ਵੀ ਪੈਂਦਾ, ਹਰਿਆਣੇ ਨੂੰ ਵੀ ਪੈਂਦਾ, ਹੋਰਾਂ ਨੂੰ ਵੀ ਪੈਂਦਾ। ਇਹ ਚ ਪੰਜਾਬ ਦੀਆਂ ਸਮੱਸਿਆਵਾਂ ਆਉਣਗੀਆਂ ਜੀ। ਤੁਸੀਂ ਮਤਲਬ ਤੁਸੀਂ ਮੰਨ ਲਓ ਬਾਹਰੋਂ ਚੀਜ਼ਾਂ ਆਉਣੀਆਂ ਨੇ, ਤੇਲ ਆਉਣੀਆਂ ਨੇ, ਰੇਹਾਂ ਆਉਣੀਆਂ ਨੇ, ਹੋਰੇ ਕੁਛ ਆਉਣੇ ਨੇ, ਮਤਲਬ ਅੱਧਾ ਪੰਜਾਬ ਤੱਕ ਕੰਬਾਈਨਾਂ ਲੈ ਕੇ ਬਾਹਰ ਨੂੰ ਜਾਂਦਾ ਹੁੰਦਾ ਉਹੀ ਕਿਸਾਨ, ਮਤਲਬ ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਣਗੀਆਂ ਤੇ ਉਹ ਤੇ ਦੇਖਦੇ ਆਂ ਜੀ ਕਿਵੇਂ ਹੈਂਡਲ ਕਰਨਗੇ। ਪਰ ਮੈਨੂੰ ਇਹਨਾਂ ਤੇ ਭਰੋਸਾ ਕੋਈ ਨਹੀਂ। ਪਰ ਜਿਹੜੀ ਅੱਜ ਇਹਨਾਂ ਦੀ ਪ੍ਰੈਸ ਕਾਨਫਰੰਸ ਸੁਣੀ ਆ, ਮਤਲਬ ਇਹ ਪੂੰਛ ਛੁਡਾ ਕੇ ਨਾ ਨਿਕਲਣ ਨੂੰ ਫਿਰਦੇ ਨੇ ਹੁਣ।